Bhagat Ravidas ਜੀ ਉਹ ਗੁਰੂ ਨੇ ਜਾਂ ਭਗਤ ਨੇ?
ਹਾਂਜੀ ਹਾਂਜੀ।
ਜਦ ਕਿ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਛੇ ਗੁਰੂਆਂ ਦੀ ਬਾਣੀ ਸ਼ਾਮਲ ਹੈ ਤੇ ਦਸ ਗੁਰੂ ਸਿੱਖ ਧਰਮ ਦੇ ਅੰਦਰ ਨੇ ਤੇ ਗਿਆਰ੍ਹਵਾਂ ਗੁਰੂ ਉਹ ਮੰਨਦੇ ਹੀ ਨਹੀਂ ਗੇ, ਉਹ ਜ਼ਿੰਦਾ ਗੁਰੂ ਗੁਰੂ ਗ੍ਰੰਥ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ।
ਹਾਂਜੀ।
ਅੱਜ ਦੀ ਵੀਡੀਓ ਹੈ Bhai Pinderpal Singh Ji ਦੀ ਤੇ ਇਹਦੇ ਵਿੱਚ ਉਹ ਫਰਕ ਕਰ ਰਹੇ ਨੇ ਕਿ ਭਗਤ ਕੌਣ ਹੁੰਦਾ ਤੇ ਗੁਰੂ ਕੌਣ ਹੁੰਦਾ।
ਗੁਰੂ ਕੌਣ।
ਫਿਰ ਮੈਂ ਯਾ ਆਪਾਂ ਦੋਸਤਾਂ ਨਾਲ ਐਂਡ ਤੇ ਸ਼ੇਅਰ ਕਰਾਂਗੇ ਕਿ ਰਵਿਦਾਸ bhagat ravidas ਜੀ ਗੁਰੂ ਕਿਉਂ ਨਹੀਂ ਹੈਗੇ।
ਸਹੀ।
ਮੈਂ ਥੋੜ੍ਹੀ ਜਿਹੀ ਸਟੱਡੀ ਕੀਤੀ ਹੈ, ਦੋਸਤਾਂ ਨਾਲ ਐਂਡ ਤੇ ਸ਼ੇਅਰ ਕਰਾਂਗੇ। ਹੁਣ ਵੀਡੀਓ ਦਾ ਆਗਾਜ਼ ਕਰਨੇ ਆ ਕਿ ਗੁਰੂ ਤੇ ਭਗਤ ਦੇ ਦਰਮਿਆਨ ਕੀ ਫਰਕ ਹੈ।
ਭਗਤ ਦਾ ਲਫ਼ਜ਼ੀ ਅਰਥ ਆਪਾਂ ਜਾਣਦੇ ਹਾਂ ਭਜਨ ਕਰਨ ਵਾਲਾ। ਉਂਝ ਗੁਰਮੁਖੋ, ਗੁਰੂ ਗ੍ਰੰਥ ਸਾਹਿਬ ਵਿੱਚ ਮੈਂ ਉਦਣ ਵੀ ਕਿਹਾ ਚੌਦਾਂ ਭਗਤਾਂ ਦਾ ਨਾਂ ਭਗਤ ਲਾਇਆ, ਬਾਬੇ ਫਰੀਦ ਦੇ ਨਾਮ ਨਾਲ ਸ਼ੇਖ ਹੈ, ਪਰ ਭਗਤ ਦੀ ਸਭ ਤੋਂ ਪਹਿਲਾਂ ਪਰਗਾ ਪਰਿਭਾਸ਼ਾ ਬਾਬੇ ਫਰੀਦ ਨੇ ਨਿਰਧਾਰਤ ਕੀਤੀ ਹੈ। ਭਗਤ ਕਿਹਨੂੰ ਕਹਿੰਦੇ ਆ? ਹਾਲਾਂ ਭਗਤ ਸ਼ਬਦ ਪੂਰਬ ਚ ਵਰਤਿਆ ਜਾਂਦਾ ਹੈ। ਜੇ ਇਸਲਾਮ ਚ ਦੇਖੋ ਵਲੀ, ਗੌਸ਼, ਦਰਵੇਸ਼, ਪੀਰ, ਇਹ ਲਫ਼ਜ਼ ਵਰਤੇ ਜਾਂਦੇ ਆ, ਪਰ ਭਗਤ ਬਾਬਾ ਫਰੀਦ ਸਾਹਿਬ ਜੀ ਨੇ ਆਪਣੀ ਰਸਨਾ ਤੋਂ ਜਦੋਂ ਭਗਤ ਦੀ ਪਰਿਭਾਸ਼ਾ ਦਿੱਤੀ, ਉਹਨਾਂ ਕਿਹਾ ਜਿਹਦੇ ਵਿੱਚ ਇਹ ਤਿੰਨ ਗੁਣ ਰੂਹਾਨੀ ਆ ਗਏ, ਤੇ ਰੂਹਾਨੀਅਤ ਤੋਂ ਬਿਨਾਂ ਗੁਣ ਆ ਹੀ ਨਹੀਂ ਸਕਦੇ। ਰੂਹਾਨੀਅਤ ਤੋਂ ਬਿਨਾਂ ਕਿਸੇ ਦੀ ਰੀਸ ਕਰਕੇ ਜਿਹੜਾ ਗੁਣ ਅਸੀਂ ਸਮਝਦੇ ਹਾਂ ਹਉਮੈ 'ਚ, ਉਹ ਇੱਕ ਦਿਨ ਲੋਕਾਂ ਸਾਹਮਣੇ ਪ੍ਰਗਟ ਹੋ ਜਾਂਦਾ ਹੈ। ਮੰਨ ਲਓ ਕਿਸੇ ਨੂੰ ਵੇਖ ਕੇ ਕੋਈ ਨਾਮ ਜਪਣ ਵਾਲਾ ਨੇਤਰ ਬੰਦ ਕਰਕੇ ਬੈਠਾ, ਮੈਂ ਰੀਸ ਨਾਲ ਬਹਿ ਜਾਂ ਤੇ ਅੰਦਰ ਜਿੱਥੇ ਮਰਜ਼ੀ ਭੱਜਿਆ ਜਾਏ, ਉਹਦਾ ਅੰਦਰ ਤੇ ਟਿਕਿਆ, ਉਹਦੇ ਨੇਤਰ ਥਾਂ ਬੰਦ ਨੇ ਤੇ ਮੈਂ ਰੀਸ ਕਰਕੇ ਬੈਠਾ ਕਿੰਨਾ ਕੁ ਸਮਾਂ ਬਹਿ ਲਾਂਗਾ। ਇਸੇ ਤਰ੍ਹਾਂ ਜਿਹੜਾ ਭਗਤ ਹੈ ਉਹਦੇ ਬਾਰੇ ਤਿੰਨ ਸ਼ਬਦ ਕਹੇ, ਮਤ ਹੁੰਦੀ ਹੋਏ ਇਆਣਾ। ਪਹਿਲਾ ਭਗਤ ਦਾ ਲੱਛਣ ਹੈ ਉਹਦੇ ਕੋਲ ਮਤ ਹੈ, ਅਕਲ ਹੈ, ਪਰ ਪਿਆਰਿਓ ਕਦੀ ਆਪਣੇ ਅੰਦਰ ਦੀ ਰੂਹਾਨੀ ਅਕਲ ਦਾ ਉਹ ਦਾਅਵਾ ਨਹੀਂ ਕਰਦਾ। ਮਤ ਹੁੰਦੀ ਹੋਏ ਇਆਣਾ, ਤਾਣ ਹੁੰਦਾ ਹੋਏ ਨਿਤਾਣਾ। ਤਾਕਤ ਬੜੀ, ਇੰਨੀ ਤਾਕਤ ਕਿ ਭਗਤ ਨਾਮਦੇਵ ਜੀ ਦੀ ਹੱਡ ਬੀਤੀ ਉਹਨਾਂ ਦੇ ਬੋਲ ਨੇ। ਕਹਿੰਦੇ ਨੇ ਪਰਮਾਤਮਾ ਕਹਿੰਦਾ ਤੂੰ ਇੱਕ ਵਾਰੀ ਬੋਲ ਤਾਂ ਸਹੀ, ਮੈਂ ਸਾਰੀ ਧਰਤੀ ਚੁੱਕ ਕੇ ਟੇਢੀ ਕਰ ਦਿਆਂ। ਕਹੇ ਤਾਂ ਧਰਨ ਅਕੋਡੀ ਕਰੂੰ, ਕਹੇ ਤਾਂ ਲੇਕਰ ਉੱਪਰ ਧਰੂੰ, ਕਹੇ ਤਾਂ ਮੋਈ ਗਊ ਦਿਉ ਜੀਵਾਏ। ਤਾਣ ਹੈ ਪਰ ਨਿਤਾਣਾ ਬਣ ਕੇ ਰਹਿੰਦਾ। ਮਤ ਹੁੰਦੀ ਹੋਏ ਇਆਣਾ, ਤਾਣ ਹੁੰਦਾ ਹੋਏ ਨਿਤਾਣਾ। ਮਹਾਰਾਜ ਕਹਿੰਦੇ ਅਣ ਹੁੰਦਾ ਆਪ ਵੰਡਾਏ। ਅਣ ਹੁੰਦਾ ਦਰ ਤੇ ਜਿਹਦੀ ਕੋਈ ਹੋਂਦ ਨਹੀਂ, ਇਹਦਾ ਮਤਲਬ ਥੋੜੇ ਤੋਂ ਥੋੜਾ ਉਹ ਵੀ ਵੰਡ ਕੇ ਖਵਾਉਂਦਾ ਹੈ। ਅਣ ਹੁੰਦਾ ਆਪ ਵੰਡਾਏ, ਕੋਈ ਐਸਾ ਭਗਤ ਸਦਾਏ। ਕੋਈ ਹੁੰਦਾ ਹੈ ਜਿਹੜਾ ਇਹੋ ਜਿਹੀ ਭਗਤੀ ਕਰਨ ਵਾਲਾ ਭਗਤ ਹੁੰਦਾ ਹੈ। ਉਂਝ ਸਤਿਗੁਰਾਂ ਨੇ, ਮੈਂ ਫਿਰ ਅਰਜ਼ ਕਰਾਂ, ਭਗਤ ਲਫ਼ਜ਼ ਮਾੜਾ ਨਹੀਂ ਜੇ, ਕਿਉਂਕਿ ਸਾਡੀ ਅੱਜ ਬੜੀ ਵੱਡੀ ਸਮੱਸਿਆ ਹੈ, ਅਸੀਂ ਰਾਜਨੀਤੀ ਦੇ ਤੌਰ ਤੇ ਭਗਤ ਸ਼ਬਦ ਦੀ ਥਾਂ ਹੋਰ ਸ਼ਬਦ ਵਰਤਣ ਲੱਗ ਪਏ ਹਾਂ। ਮੈਂ ਆਪ ਨੂੰ ਫਿਰ ਬੇਨਤੀ ਕਰਾਂਗਾ ਕਿ ਭਗਤ ਸ਼ਬਦ ਬੜਾ ਉੱਚਾ ਹੈ। ਗੁਰੂ ਨਾਨਕ ਸਾਹਿਬ ਲਈ ਗੁਰੂ ਅਰਜਨ ਦੇਵ ਨੇ ਭਗਤ ਲਫ਼ਜ਼ ਵਰਤਿਆ, ਜਨ ਨਾਨਕ ਭਗਤ ਦਰ ਤੁਲ ਬ੍ਰਹਮ ਸਮਸਰ ਭਗਤ ਕਿਹਾ। ਆਪ ਹੈਰਾਨ ਹੋਗੇ, ਗੁਰੂ ਅਰਜਨ ਦੇਵ ਲਈ ਵੀ ਭਗਤ ਸ਼ਬਦ ਦੇ ਬਾਣੀ ਚ ਹਜ਼ੂਰ ਦਾ ਇੱਕ ਬਚਨ ਪੜ੍ਹਨੇ ਅਸਾਂ। ਹਜ਼ੂਰ ਨੇ ਕਿਹਾ, ਗੁਰ ਅਰਜੁਨ ਘਰ ਗੁਰੂ ਰਾਮਦਾਸ ਭਗਤ ਉਤਰ ਆਇਓ। ਗੁਰੂ ਅਰਜੁਨ ਦੇਵ ਨੇ ਆਪਣੇ ਬੇਟੇ ਹਰਗੋਬਿੰਦ ਲਈ ਵੀ ਸ਼ਬਦ ਭਗਤ ਵਰਤਿਆ, ਜੰਮਿਆ ਪੂਤ ਭਗਤ ਗੋਬਿੰਦ ਕਾ। ਇਸ ਕਰਕੇ ਜਿਹੜਾ ਭਗਤ ਸ਼ਬਦ ਹੈ ਇਹ ਬੜਾ ਉੱਚਾ, ਬੜਾ ਸੁੱਚਾ, ਇਹ ਭਜ ਧਾਤੂ ਤੋਂ ਬਣਿਆ ਹੈ। ਉਂਝ ਸਿੱਧੇ ਅਰਥ ਗੁਰਮੁਖ ਕਰਦੇ ਨੇ ਭਗਤ ਦਾ ਭੱਬੇ ਦਾ ਅਰਥ ਹੈ ਭੈ ਭਾਵਨੀ ਭਗਤੀ, ਤੇ ਗੱਗੇ ਦਾ ਅਰਥ ਹੈ ਜਿਹੜਾ ਭਗਤੀ ਵਿੱਚੋਂ ਗਿਆਨ ਪੈਦਾ ਹੋਇਆ ਹੈ, ਪੜ੍ਹ ਕੇ ਨਹੀਂ। ਤੇ ਤੱਤੇ ਦਾ ਅਰਥ ਹੈ ਜਿਹੜਾ ਜਿਉਂਦੇ ਜੀ ਹਰ ਵਾਸ਼ਨਾ ਨੂੰ ਤਿਆਗ ਬੈਠਾ ਹੈ, ਭਗਤ। ਰਾਗ ਸੋਰਠ, ਬਾਣੀ ਭਗਤ ਰਵਿਦਾਸ ਜੀ ਕੀ। ਕਿੱਡਾ ਪਿਆਰਾ ਸ਼ਬਦ ਵਰਤਿਆ, ਜੀ ਕੀ। ਵੇਖੋ ਉਸ ਵਕਤ ਸ਼ਬਦ ਵਰਤਿਆ ਜਦੋਂ ਵਰਨ ਵੰਡ ਦੇ ਆਧਾਰ ਤੇ ਸੱਚ ਇਹ ਵੀ ਸ਼ੂਦਰ ਨੂੰ ਮੰਜੀ ਤੇ ਨਹੀਂ ਸੀ ਕੋਈ ਬੈਠਣ ਦਿੰਦਾ, ਉਹਦੇ ਭਾਂਡਿਆਂ ਨਾਲ ਆਪਣੇ ਭਾਂਡਿਆਂ ਨਾਲ ਭਾਂਡੇ ਨਹੀਂ ਸਨ ਰੱਖਣ ਦਿੰਦੇ, ਖੂਹ ਵੱਖਰੇ ਸਨ। ਮਹਾਰਾਜ ਕਹਿੰਦੇ ਨਹੀਂ ਉਹ ਲੋਕੋ, ਇਹ ਪਰਮੇਸ਼ਵਰ ਦੀ ਭਗਤੀ ਵਾਲੇ ਸਨਮਾਨਿਤ ਨੇ। ਬਾਣੀ ਭਗਤ ਰਵਿਦਾਸ ਜੀ ਕੀ ਇੱਕ ਓੰਕਾਰ ਪਾਰ ਬ੍ਰਹਮ ਪਰਮੇਸ਼ਵਰ ਇੱਕ ਹੈ, ਇੱਕ ਰਸ ਹੈ, ਉਸ ਜੈਸਾ ਹੋਰ ਕੋਈ ਨਹੀਂ। ਸਤਿਗੁਰ ਪ੍ਰਸਾਦ, ਉਹ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਅੱਗੇ ਹੁਣ ਭਗਤ ਰਵਿਦਾਸ ਸਾਹਿਬ ਜੀ ਇਹ ਸਾਰੇ ਸ਼ਬਦ 'ਚ ਧਿਆਨ ਦਿਆ ਜੇ ਕਿ ਇੱਕ ਤਾਂ ਉਦਾਹਰਨਾਂ ਨੂੰ ਬੜੀ ਬਰੀਕੀ ਨਾਲ ਸਮਝਣਾ ਪੈਣਾ, ਦੂਜਾ ਸਾਰੇ ਸ਼ਬਦ ਦਾ ਨਿਚੋੜ ਇਹ ਵੇ ਪਰਮਾਤਮਾ ਇੱਕ ਹੈ, ਇੱਕ ਹੋ ਕੇ ਸਰਬ ਵਿਆਪਕ ਅਨੇਕਤਾ ਵਿੱਚ ਹੈ। ਅਨੇਕਤਾ ਦੇ ਰੂਪ ਰੰਗ ਦੇਖ ਕੇ ਏਕਤਾ ਨੂੰ ਨਾ ਭੁੱਲ ਜਾਇਓ, ਇਹ ਨਾ ਸਮਝੋ ਵੀ ਰੱਬ ਇਹ ਨਹੀਂ। ਹੁਣ ਇੱਥੇ ਸਤਿਗੁਰੂ ਬਚਨ ਕਰਦੇ ਨੇ, ਜਬ ਹਮ ਹੋਤੇ, ਜਿੰਨੀ ਦੇਰ ਤੱਕ ਸਾਡੇ ਚ ਮੈਂ ਹੈ। ਹਮ ਸ਼ਬਦ ਬਹੁਵਚਨ ਵਿੱਚ ਵੀ ਹੈ, ਹਮ ਸ਼ਬਦ ਇੱਕ ਵਚਨ ਵੀ ਹੈ। ਹਜ਼ੂਰ ਕਹਿੰਦੇ ਨੇ ਜਬ ਹਮ ਹੋਤੇ, ਜਦੋਂ ਸਾਡੇ ਵਿੱਚ ਮੈਂ ਹੈ, ਹਉਮੈ ਹੈ, ਈਗੋ ਹੈ, ਤਬ ਤੂੰ ਨਾਹੀ। ਤਬ ਦਾ ਅਰਥ ਹੈ ਤਦੋਂ, ਤੂੰ ਲਫ਼ਜ਼ ਕਰਾਂਗੇ ਪ੍ਰਮਾਤਮਾ ਨੂੰ ਸੰਬੋਧਨ, ਨਾਹੀ ਦਾ ਅਰਥ ਹੈ ਨਹੀਂ। ਜਿੰਨੀ ਦੇਰ ਤੱਕ ਸਾਡੇ ਅੰਦਰ ਮੈਂ ਹੈ, ਉਨੀ ਦੇਰ ਤੱਕ ਤੂੰ ਹੈ ਹੀ ਨਹੀਂ।
ਹੁਣ ਜੀ ਅਵਸਥਾ ਆ ਗਈ ਅਬ ਤੂੰ ਹੀ। ਇੱਥੇ ਪਾਠ ਨਾ ਤੂੰ ਉੱਤੇ ਟਿੱਪੀ ਲੱਗੀ ਹੈ, ਨਾ ਤੂੰ ਹੀ ਤੇ ਟਿੱਪੀ ਲੱਗੀ ਹੈ। ਇਹਦਾ ਪਾਠ ਟਿੱਪੀ ਤੋਂ ਰਹਿਤ ਹੀ ਕਰੀਏ। ਮੇਰਾ ਅੰਦਰ ਕਹਿੰਦਾ ਹੈ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ, ਹੁਣ ਤੂੰ ਹੈ ਮੈਂ ਨਾਹੀ। ਹੁਣ ਮੇਰੇ ਅੰਦਰ ਮੈਂ ਹਉਮੈ ਰਹੀ ਨਹੀਂ। ਤੇ ਇਹ ਵੀ ਸੱਚ, ਜਿੱਥੇ ਮੈਂ ਹੋਵੇਗੀ ਉੱਥੇ ਤੂੰ ਨਹੀਂ ਟਿਕਣਾ, ਜਿੱਥੇ ਤੂੰ ਆ ਜਾਏਗੀ ਉੱਥੇ ਮੈਂ ਨੂੰ ਥਾਂ ਨਹੀਂ ਮਿਲਣੀ। ਸਿੱਧੀ ਗੱਲ ਜੀ, ਕਦੀ ਅੱਜ ਤੱਕ ਹਨੇਰਾ ਤੇ ਚਾਨਣ ਮਿਲਦੇ ਦੇਖੇ ਆ? ਕਦੀ ਦੇਖੋ, ਕਦੀ ਹਨੇਰਾ ਮਿਲਦਾ ਚਾਨਣ ਨੂੰ? ਜਿਸ ਦਿਨ ਦੀ ਸ੍ਰਿਸ਼ਟੀ ਰਚੀ ਏ ਪਿਆਰਿਓ, ਸੱਚ ਇਹ ਵੇ ਕਿ ਚਾਨਣ ਤੇ ਹਨੇਰਾ ਉਦਣ ਦੇ ਮਿਲੇ ਹੀ ਨਹੀਂ। ਕਿਸੇ ਨੇ ਇੱਕ ਵਾਰੀ ਬੜੀ ਸੋਹਣੀ ਇੱਕ ਘਟਨਾ, ਛੋਟੀ ਜਿਹੀ ਹੈ ਤਾਂ ਕਹਾਣੀ ਰੂਪ ਸੇ, ਉਹਨੇ ਕਿਹਾ ਹਨੇਰੇ ਨੇ ਰੱਬ ਅੱਗੇ ਜਾ ਕੇ ਕਿਹਾ, ਦੇਖੋ ਇਹ ਸੂਰਜ ਮੈਨੂੰ ਟਿਕਣ ਹੀ ਨਹੀਂ ਦਿੰਦਾ, ਜਿੱਥੇ ਹੁੰਨਾ ਉੱਥੋਂ ਮੈਨੂੰ ਭਜਾ ਦਿੰਦਾ। ਤੇ ਕਹਿੰਦਾ ਰੱਬ ਨੇ ਸੂਰਜ ਨੂੰ ਪੁੱਛਿਆ, ਚਾਨਣ ਨੂੰ ਪੁੱਛਿਆ, ਚਾਨਣ ਕਹਿੰਦਾ ਮੇਰੇ ਸਾਹਮਣੇ ਮੇਰੇ ਮੂੰਹ ਤੇ ਗੱਲ ਕਰਾਓ ਖਾਂ ਨੂੰ ਲਿਆ ਕੇ। ਰੱਬ ਨੇ ਕਿਹਾ ਮੂੰਹ ਤੇ ਜਾ, ਕਹਿੰਦਾ ਇਹੀ ਤਾਂ ਕਮਜ਼ੋਰੀ, ਮੈਂ ਉਹਦੇ ਸਾਹਮਣੇ ਜਾ ਹੀ ਨਹੀਂ ਸਕਦਾ। ਕਦੀ ਸੂਰਜ ਤੇ ਚੰਦ, Waheguru ਚੰਨ, ਚੰਨ ਤੇ ਹਨੇਰਾ ਇਕੱਠਾ ਵੇਖਿਆ? ਫਿਰ ਮੇਰੀ ਬੇਨਤੀ, ਆਪਾਂ ਕਹਿ ਰਹੇ ਹਾਂ ਜੇ ਇੱਕ ਪਾਸੇ ਚਾਨਣ ਇੱਕ ਪਾਸੇ ਹਨੇਰਾ, ਇਸ ਤਰ੍ਹਾਂ ਨਹੀਂ। ਜਿੱਥੇ ਚਾਨਣ ਕਹੇ ਚਾਨਣ ਵਿੱਚ ਹਨੇਰਾ ਨਹੀਂ ਮਿਲੇਗਾ। ਇਸੇ ਤਰ੍ਹਾਂ ਪਿਆਰਿਓ, ਜਿਵੇਂ ਚਾਨਣ ਤੇ ਹਨੇਰਾ ਆਪਸ 'ਚ ਨਹੀਂ ਇਕੱਠੇ ਰਹਿ ਸਕਦੇ, ਇਸੇ ਤਰ੍ਹਾਂ ਮੈਂ ਤੇ ਤੂੰ ਦੋਨੋਂ ਇਕੱਠੇ ਨਹੀਂ ਰਹਿ ਸਕਦੇ। ਜਾਂ ਮੈਂ ਰਹੇਗੀ ਜਾਂ ਤੂੰ ਰਹੇਗਾ। ਹਉਮੈ ਨਾਵੈ ਨਾਲ ਵਿਰੋਧ ਸ਼ਬਦ ਵਰਤਿਆ ਉੱਥੇ। ਕਹਿੰਦੇ ਹਉਮੈ ਦਾ ਨਾਮ ਨਾਲ ਬੜਾ ਵਿਰੋਧ ਜੇ, ਬੜੀ ਉਹਦੇ ਬਰਖਲਾਫ ਹੈ। ਦੋਏ ਨਾ ਵਸੈ ਇੱਕ ਥਾਏ, ਦੋਨੋਂ ਇੱਕ ਥਾਂ ਤੇ ਨਹੀਂ ਰਹਿ ਸਕਦੇ। ਗੁਰੂ ਜੀ ਕਹਿੰਦੇ ਜਿੰਨੀ ਦੇਰ ਤੱਕ ਮੈਂ ਹੈ ਓਨੀ ਦੇਰ ਤੱਕ ਤੂੰ ਨਹੀਂ, ਜਿਸ ਦਿਨ ਮੈਂ ਮਰ ਗਈ ਉਦਣ ਤੂੰ ਹੀ ਤੂੰ ਹੈ। ਇਹਨੂੰ ਇਉਂ ਕਹਿ ਲੋ, ਹਜ਼ੂਰ ਦਾ ਇੱਕ ਬਚਨ ਹੈ, ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੈਂ ਮਰ ਗਈ, ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖੂੰ ਤਤ ਤੂੰ। ਜਿੱਧਰ ਮੈਂ ਝਾਤੀ ਮਾਰਨਾ ਵਾਂ, ਮੈਂ ਜਿੱਧਰ ਵੇਖਣਾ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖੂੰ ਤਤ ਤੂੰ, ਤੂੰ ਉਸ ਹਰ ਪਾਸੇ, ਬਸ ਮੈਂ ਹੀ ਹੈ ਜਿਹੜੀ ਤੂੰ ਤੱਕ ਜਾਣ ਨਹੀਂ ਦਿੰਦੀ।
ਤੁਹਾਨੂੰ ਪਤਾ ਹੈ ਕਿ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਕਾਫੀ ਸਾਰੇ ਭਗਤ ਤੇ ਗੁਰੂ ਤੇ ਭੱਟਾਂ ਦੀ ਤੇ ਹੋਰ ਬਹੁਤ ਸਾਰੇ ਲੋਕਾਂ ਦੀ ਬਾਣੀ, ਫਕੀਰਾਂ ਦੀ ਬਾਣੀ ਸ਼ਾਮਲ ਹੈ।
ਹਾਂ
ਤੇ ਇਹ ਅੱਜ ਕੱਲ੍ਹ ਨਾ ਇੱਕ ਬੜਾ ਇੱਕ ਮੁੱਦਾ ਉੱਠ ਰਿਹਾ ਕਿ ਬਗ- bhagat ravidas ਜੀ ਜਿਹੜੇ ਨੇ ਨਾ, ਉਹ ਗੁਰੂ ਨੇ।
ਹਾਂਜੀ। ਉਹ ਗੁਰੂ। ਹੂੰ।
ਲੇਕਿਨ ਯਾਹੀਆ ਮੈਂ ਇੱਕ ਸਟੱਡੀ ਕਰ ਰਿਹਾ ਸੀ ਗੂਗਲ ਤੋਂ ਹੀ, ਤੇ ਉੱਥੇ ਮੈਂ ਦੇਖਿਆ ਕਿ ਉੱਤਰ ਪ੍ਰਦੇਸ਼ ਜਾਂ ਮੱਧ ਪ੍ਰਦੇਸ਼ ਜਾਂ ਹੋਰ ਇਸ ਤਰ੍ਹਾਂ ਦੇ ਜਿਹੜੇ ਇਲਾਕੇ ਨੇ ਨਾ, ਉੱਥੇ ਜਿਹੜਾ bhagat ravidas ਜੀ ਦਾ ਜਨਮ ਦਿਨ ਹੈ ਨਾ, ਉਹਦੇ ਥੱਲੇ ਲਿਖਿਆ ਹੁੰਦਾ ਕਿ ਜਨਮ ਦਿਨ ਭਗਤ, ਜਨਮ ਦਿਨ sant ਰਵਿਦਾਸ।
ਹਾਂਜੀ। ਹੂੰ। sant Ravidas.
ਹਾਂ, Sant ਦਾ ਲਫ਼ਜ਼ ਯੂਜ਼ ਕੀਤਾ ਜਾਂਦਾ, ਲੇਕਿਨ ਗੌਰਮੈਂਟ ਦੀ ਚਲਾਕੀ ਦੇਖੋ ਯਾਹੀਆ ਕਿ ਪੰਜਾਬ, ਕੇਵਲ ਸਿਰਫ ਪੰਜਾਬ ਦੇ ਅੰਦਰ ਗੁਰੂ ਰਵਿਦਾਸ ਵਰਡ ਯੂਜ਼ ਕੀਤਾ ਜਾ ਰਿਹਾ।
ਹੂੰ
ਉਹ ਸਿਰਫ ਇਸ ਵਾਸਤੇ ਵੇ ਕਿ ਯਾਹੀਆ ਕਨਫਲਿਕਟ ਪੈਦਾ ਹੋ ਜਾਵੇ।
ਸਹੀ ਤਾਂ ਤਾਂ ਕਿ ਥੋੜ੍ਹਾ ਜਿਹਾ ਕਨਫਲਿਕਟ ਪੈਦਾ ਹੋਵੇ।
ਫਿਰ ਦੂਸਰਾ ਇਹ ਕਿ ਉਹਨਾਂ ਦੀ ਸਾਜ਼ਿਸ਼ ਇਹ ਵੇ ਕਿ ਇਹਨਾਂ ਨੂੰ ਇੱਕ ਗੁਰੂ ਦੇ ਤੌਰ 'ਤੇ ਨੁਮਾਇਆਂ ਕੀਤਾ ਜਾਵੇ, ਤੇ ਲੋ ਜਦੋਂ ਇਹ ਗੁਰੂ ਦੇ ਤੌਰ 'ਤੇ ਨੁਮਾਇਆਂ ਕੀਤਾ ਜਾਏਗਾ ਤੇ ਜਿਹੜੇ ਪੱਕੇ ਗੁਰੂ ਦੇ ਸਿੱਖ ਨੇ ਉਹ ਇਹਨਾਂ ਨੂੰ ਗੁਰੂ ਨਹੀਂ ਮੰਨਣਗੇ, ਤੇ ਆਟੋਮੈਟਿਕਲੀ ਰਵਿਦਾਸ ਜੀ ਇਹਨਾਂ ਤੋਂ, ਸਿੱਖਾਂ ਤੋਂ ਅਲੱਗਾ ਹੋ ਜਾਣਗੇ, ਯਾਨੀ ਕਿ ਗੁਰੂ ਗ੍ਰੰਥ ਸਾਹਿਬ ਤੋਂ ਅਲੱਗਾ ਹੋ ਜਾਣਗੇ।
ਹੂੰ ਇੱਕ ਸਹੀ
ਜਦ ਕਿ ਮੈਂ ਤੁਹਾਨੂੰ ਇੱਕ ਹੋਰ ਦੱਸਾਂ ਕਿ ਸਤ ਗੁਰੂ ਕੀ ਬਾਣੀ ਸਤ ਸਤ ਕਰ ਜਾਣਿਓ, ਠੀਕ ਹੈ। ਮਤਲਬ ਇਹ ਵੇ ਕਿ ਗੁਰੂ ਦੀ ਜਿਹੜੀ ਬਾਣੀ ਹੈ ਉਹ ਸੱਚੀ ਹੈ ਤੇ ਇਹਨੂੰ ਸੱਚਾ ਹੀ ਜਾਣਨਾ ਤੁਸੀਂ। ਤੇ ਫਿਰ ਇੱਕ ਹੋਰ ਜਗ੍ਹਾ ਤੇ ਮੈਂ ਵੀ ਪੜ੍ਹਿਆ ਹੋਇਆ, ਇੱਕ ਦੋਸਤ ਨਾਲ ਮੈਂ ਗੱਲ ਕਰ ਰਿਹਾ ਸੀ, ਉਹਨੇ ਮੈਨੂੰ ਕਿਹਾ ਕਿ ਗੁਰੂ ਹੈ ਬਾਣੀ, ਬਾਣੀ ਹੈ ਗੁਰੂ, ਵਿੱਚ ਬਾਣੀ ਅੰਮ੍ਰਿਤ ਸਾਰੇ। ਯਾਨੀ ਕਿ ਗੁਰੂ ਦੀ ਜਿਹੜੀ ਬਾਣੀ ਹੈ ਜਾਂ ਗੁਰੂ ਗ੍ਰੰਥ ਸਾਹਿਬ ਜਿਹੜੀ ਹੈ, ਇਹਦੇ ਵਿੱਚ ਜਿਤਨੇ ਵੀ ਫਕੀਰ, ਵਲੀ, ਭਗਤ, ਭੱਟ, ਗੁਰੂ ਆਏ ਨੇ, ਉਹਨਾਂ ਨੂੰ ਇਕੁਅਲ ਰੱਖਿਆ ਗਿਆ,
ਹੂੰ ਸਹੀ।
ਇਕੁਅਲ ਇਹਨਾਂ ਨੂੰ ਦਰਜਾ ਦਿੱਤਾ ਗਿਆ। ਗੁਰੂ ਦੇ ਵਿੱਚ ਜਾਂ ਜਾਂ ਜਿੱਥੇ ਤੱਕ ਮੇਰਾ ਜ਼ਿਹਨ ਕੰਮ ਕਰਦਾ ਕਿ ਗੁਰੂ ਦੇ ਵਿੱਚ ਤੇ ਭਗਤ ਦੇ ਵਿੱਚ ਇਹ ਫਰਕ ਹੈ ਕਿ ਗੁਰੂ ਜਿਹੜਾ ਉਹ ਸਰੀਰਕ ਤੌਰ 'ਤੇ ਗੁਰੂ ਹੈ, ਯਾਨੀ ਕਿ ਉਹ ਜਿਵੇਂ ਗੁਰੂ ਬਾਬਾ ਗੁਰੂ ਨਾਨਕ ਜੀ, ਉਸ ਤੋਂ ਬਾਅਦ ਗੱਦੀ ਮਿਲੀ ਅੰਗਦ ਜੀ ਨੂੰ, ਗੁਰੂ ਅਰਜਨ ਜੀ ਨੂੰ, ਫਿਰ ਇਸ ਤਰ੍ਹਾਂ।
ਗੁਰੂ ਹੈ,
ਜਦ ਕਿ ਭਗਤ ਇੱਕ ਬੇਸਿਕਲੀ ਪੰਥੀ ਹੁੰਦਾ, ਪੰਥੀ, ਉਹ ਪੰਥ ਨਹੀਂ ਹੋ ਸਕਦਾ, ਉਹ ਪੰਥ ਨਹੀਂ ਹੋ ਸਕਦਾ,
ਪੰਥੀ ਹੁੰਦਾ ਹੈ, ਮੈਨੂੰ ਵੀ ਇਹੀ ਸਮਝ ਆਇਆ। ਹਾਂਜੀ, ਮਤਲਬ ਕਿ ਉਹ ਇੱਕ ਜਿਹੜਾ ਪੰਥ ਹੈ, ਰਾਸਤਾ ਹੈ ਜਾਂ ਇੱਕ ਮਜ਼ਹਬ ਹੈ, ਉਹਦੇ ਤੇ ਉਹ ਅਮਲ ਕਰ ਰਿਹਾ, ਉਹਦੇ ਤੇ ਚੱਲ ਰਿਹਾ ਤੇ ਉਹਦੇ ਵਿੱਚ ਉਹ ਭਗਤੀ ਕਰ ਰਿਹਾ।
ਉਹਦੇ ਤੇ ਚੱਲ ਰਿਹਾ,
ਮਤਲਬ ਕਿ ਉਹ ਭ- ਭਗਤ ਦਾ ਮਤਲਬ ਹੁੰਦਾ ਇਬਾਦਤ ਗੁਜ਼ਾਰ, ਉਹ ਬੰਦਗੀ ਕਰਨ ਵਾਲਾ।
ਇਬਾਦਤ ਗੁਜ਼ਾਰ, ਬੰਦਗੀ ਕਰਨ ਵਾਲਾ।
ਉਹ ਕਰ ਕਰਕੇ ਕਰ ਕਰਕੇ ਨਾ ਇੱਕ ਹਾਈ ਲੈਵਲ ਤੇ ਚਲਾ ਜਾਂਦਾ ਹੈ।
ਹਾਂ,
ਲੇਕਿਨ ਜਿਸ ਤਰ੍ਹਾਂ ਤੁਸੀਂ ਕਹਿੰਦੇ ਜੇ ਕਿ ਆਪਣੇ ਮੁਸਲਮਾਨਾਂ ਜੇ ਕਿ ਵਲੀ ਤੇ ਜਿਹੜਾ ਨਬੀ ਇਹ ਫਰਕ ਹੈ। ਜਿਵੇਂ ਨਬੀ ਜਿਹੜਾ ਹੈ ਉਹ ਤੁਹਾਨੂੰ ਰਸ ਰੱਬ ਵੱਲੋਂ ਹੈ, ਉਹ ਤੁਹਾਨੂੰ ਰਸਤਾ ਦਿਖਾਉਂਦਾ ਹੈ ਤੇ ਵਲੀ ਜਿਹੜਾ ਉਸ ਰਸਤੇ ਤੇ ਪੂਰਾ ਅਮਲ ਕਰਕੇ ਵਿਖਾਉਂਦਾ।
ਉਹ ਰੱਬ ਵੱਲੋਂ ਹੈ। ਹਾਂ, ਅਮਲ ਕਰ ਰਿਹਾ ਤੇ ਉਹਦੇ ਤੱਕ ਪਹੁੰਚ ਨਹੀਂ ਸਕਦਾ, ਉਹਦਾ ਤਰੀਕਾਕਾਰ ਅਪਣਾ ਰਿਹਾ ਉਹ।
ਹੂੰ। ਹਾਂ, ਉਹਦਾ ਤਰੀਕਾ ਕਾਰ ਅਪਣਾ ਰਿਹਾ, ਉਹ ਨਹੀਂ ਬਣ ਸਕਦਾ ਕਿਉਂਕਿ ਉਹ ਉਹਦਾ ਤਰੀਕਾ ਬਣਾ ਰਿਹਾ।
ਹਾਂ,
ਜਾਂ ਤੇ ਉਹ ਕੋਈ ਆਪਣੀ ਚੀਜ਼ ਉਹਦੇ ਕੋਲ ਹੋਵੇ ਤੇ ਫੇਰ ਇਹ।
ਹੂੰ ਹੂੰ ਹਾਂ, ਹੁਣ ਆਪਾਂ ਐਂਡ ਤੇ ਇੱਕ ਗੱਲ ਕਰੀਏ ਕਿ ਯਾਹੀਆ ਜਿਵੇਂ ਹੁਣ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਬਹੁਤ ਸਾਰੇ ਸ਼ਾਮਲ ਨੇ।
ਹੂੰ
ਹੁਣ ਦੇਖੋ ਕਿ ਜਿਵੇਂ ਫੁੱਲ ਹੁੰਦੇ ਨੇ ਯਾਹੀਆ, ਗੁਲਾਬ ਦਾ ਫੁੱਲ ਹੈ, ਗੈਂਦੇ ਦਾ ਫੁੱਲ ਹੈ, ਚੰਬੇਲੀ ਦਾ, ਫਿਰ ਹੋਰ ਕਈ ਕਿਸਮ ਦੇ ਫੁੱਲ ਨੇ, ਉਹਨਾਂ ਨੂੰ ਸਾਰਿਆਂ ਨੂੰ ਇਕੱਠਾ ਕਰਕੇ ਇੱਕ ਪਰੋ ਲਿਆ ਜਾਵੇ ਤੇ ਇੱਕ ਮਾਲਾ ਬਣ ਜਾਂਦੀ।
ਹੂੰ
ਉਹਦੇ 'ਚ ਇਹ ਨਹੀਂ ਕਿਹਾ ਜਾਂਦਾ ਕਿ ਜੀ ਆਹ ਗੁਲਾਬ ਦਾ ਫੁੱਲ ਏ, ਆਹ ਚੰਬੇਲੀ ਦਾ ਫੁੱਲ, ਉਹ ਮਾਲਾ ਬਣ ਜਾਂਦੀ ਹੈ, ਮਾਲਾ ਬਣ ਜਾਂਦੀ।
ਹੂੰ ਉਹ ਮਾਲਾ ਬਣ ਜਾਏ।
ਇਸੇ ਤਰ੍ਹਾਂ ਹੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਜੋ ਜਿਤਨੇ ਵੀ ਨੇ, ਉਹ ਆਪਣੇ ਆਪਣੇ ਉਹਨਾਂ ਦੇ ਕਰੈਕਟਰ ਨੇ, ਆਪਣੇ ਆਪਣੇ ਉਹਨਾਂ ਦਾ ਯਾਨੀ ਕਿ ਇਹ ਕਿਰਦਾਰ ਹੈ, ਇਤਿਹਾਸ ਹੈ।
ਹੂੰ ਕਿਰਦਾਰ ਹੈ।
ਤੇ ਜੀ
ਤੇ ਉਹ ਜਿਸ ਤਰ੍ਹਾਂ ਜ਼ਿਕਰ ਕਰ ਰਹੇ ਕਿ ਚੌਦਾਂ ਜਿਹੜੇ ਭਗਤ ਨੇ ਉਹ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਉਹਨਾਂ ਦਾ ਜ਼ਿਕਰ ਹੈ।
ਹਾਂ, ਜ਼ਿਕਰ ਕੀਤਾ ਗਿਆ ਹੋਇਆ।
ਹੂੰ
ਇਹ ਵੀ ਕੋਈ ਸੋਚੀ ਸਮਝੀ ਸਾਜ਼ਿਸ਼ ਹੈ ਦੋਸਤੋ, ਤੇ
ਕਿ ਵੀ ਬਸ اک ਜਿਹੜਾ ਨਾ ਬਹਿਸ ਹੀ ਨਵੀਂ ਛਿੜ ਗਈ ਹੈ।
ਹਾਂ, ਵੈਸੇ ਰਵਿਦਾਸ ਦਾ ਬੜਾ ਕਿਰਦਾਰ ਏ।
ਹਾਂਜੀ।
ਉਹ ਮਤਲਬ ਕਿ ਉਹਨਾਂ ਦੇ ਸਿੱਖੀਜ਼ਮ 'ਚ।
ਸਿੱਖੀਜ਼ਮ 'ਚ।
ਬਾਕੀ ਦੋਸਤੋ, ਇਹ ਤੁਹਾਨੂੰ ਅਗਰ ਅ, bhagat ravidas ਦੇ ਬਾਰੇ ਕੋਈ ਨੌਲੇਜ ਹੋਵੇ ਤੇ ਕਮੈਂਟਾਂ ਦੇ ਵਿੱਚ ਜ਼ਰੂਰ ਸ਼ੇਅਰ ਕਰਿਆ ਜੇ।
ਤੁਸੀਂ ਆਪਣੀ ਕੋਈ ਵੀ ਰਾਏ, ਕੋਈ ਚੀਜ਼ ਕਮੈਂਟਸ ਦੇ ਵਿੱਚ ਲਿਖ ਕੇ ਸਾਨੂੰ ਦੇ ਸਕਦੇ ਜੀ, ਤੇ ਤੁਸੀਂ ਸਾਡੇ ਨਾਲ ਐਗਰੀ ਵੀ ਕਰ ਸਕਦੇ ਜੇ, ਡਿਸਐਗਰੀ ਵੀ ਕਰ ਸਕਦੇ, ਇਹਦਾ ਕੋਈ ਮਸਲਾ ਨਹੀਂ।
ਹਾਂ। ਜਾਂ ਰਵਿਦਾਸ ਜਾਂ bhagat ravidas ਹਾਂ।
ਲੇਕਿਨ ਤੁਸੀਂ ਜੋ ਤੁਹਾਡੇ ਦਿਲ ਦੇ ਅੰਦਰ ਹੈ ਜਾਂ ਤੁਹਾਡੇ ਕੋਲ ਇਲਮ ਹੈ, ਨੌਲੇਜ ਹੈ, ਉਹ ਤੁਸੀਂ ਸ਼ੇਅਰ ਕਰ ਸਕਦੇ।
ਹਾਂ, ਕਮੈਂਟ 'ਚ। ਜਾਂ ਜਾਂ ਫਿਰ ਇੱਕ ਹੋਰ ਮੈਂ ਐਂਡ ਤੇ ਆਖਰੀ ਗੱਲ ਇਹ ਕਰਨੀ ਹੈ ਕਿ ਦੋਸਤ ਕਹਿੰਦੇ ਨੇ ਕਿ ਜੀ ਅਹ, ਅਹ, ਦੋਸਤ ਕਮੈਂਟ ਬਹੁਤ ਕਮ ਕਰਦੇ ਨੇ ਯਾਰ, ਹਾਲਾਂਕਿ ਕਮੈਂਟ ਕਰਨ ਦੇ ਨਾਲ ਤੁਹਾਡਾ ਕੁਝ ਵੀ ਨਹੀਂ ਜਾਂਦਾ। ਤੁਸੀਂ bhagat ravidas ਹੀ ਲਿਖ ਦਿਆ ਜੇ ਦੋਸਤ, ਕਮੈਂਟ ਜ਼ਰੂਰ ਕਰਿਆ ਜੇ। ਕਮ ਸੇ ਕਮ ਆਪਣੀ ਵੀਡੀਓ ਤੇ ਪੱਚੀ ਜਾਂ ਤੀਹ ਕਮੈਂਟ ਹੋਣੇ ਚਾਹੀਦੇ ਨੇ। ਅਗਰ ਇੱਥੇ ਤੱਕ ਪਹੁੰਚੇ ਹੋ ਤੁਸੀਂ, ਸਾਡੀ ਗੱਲ ਸੁਣੀ ਹੈ, ਤੇ ਤੀਹ ਕਮੈਂਟ ਤੇ ਕਿਸੇ ਤਰੀਕੇ ਪੂਰੇ ਕਰੋ, ਚਾਹੇ ਇੱਕ ਬੰਦਾ ਹੀ ਤੀਹ ਕਮੈਂਟ ਕਰ ਦਿਓ। ਮਿਲਦੇ ਹਾਂ ਨਵੀਂ ਵੀਡੀਓ ਨਾਲ। ਅੱਲਾਹ ਨਿਗਹਿਬਾਨ।